ਸਭਾ ਉਮੀਦਵਾਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਤੋਂ ਅੱਜ ਹੁਸੈਨਪੁਰ ਵਿਖੇ ਪਹੁੰਚੇ ਹਨ, ਜਿਨ੍ਹਾਂ ਦਾ ਕਾਫੀ ਜ਼ੋਰਦਾਰ ਜਿਹੜਾ ਸਵਾਗਤ ਜਿਹੜਾ ਕੀਤਾ ਜਾ ਰਿਹਾ। ਇੱਕ ਵਿਸ਼ੇਸ਼ ਪ੍ਰੋਗਰਾਮ ਦਾ ਜਿਹੜਾ ਆਯੋਜਨ ਕੀਤਾ ਗਿਆ। ਗੱਲਬਾਤ ਕਰਦੇ ਹਾਂ ਚੰਦੂਮਾਜਰਾ ਸਾਹਿਬ ਨਾਲ, ਕਿਵੇਂ ਅੱਜ ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ ਜਿਹੜਾ?
ਅੱਜ ਮੈਂ ਦੇਖ ਰਿਹਾ ਕਿ ਰੋਪੜ ਹਲਕੇ ਦੇ ਵਿੱਚ ਜਿਹੜੇ ਵਰਕਰ ਦਾ ਉਤਸ਼ਾਹ ਚਾ ਤੇ ਜਿਹੜਾ ਇਕੱਠ ਨੇ, ਖਾਸ ਤੌਰ ਤੇ ਇਕੱਠ ਵਿੱਚ ਨੌਜਵਾਨਾਂ ਦੀ ਗਿਣਤੀ, ਬੀਬੀਆਂ ਦੀ ਗਿਣਤੀ, ਸਿਖਰ ਦੁਪਹਿਰੇ ਦੋ ਦੋ ਘੰਟੇ ਮੈਂ ਲੇਟ ਪਹੁੰਚ ਰਿਹਾ, ਫੇਰ ਲੋਕ ਟਿਕ ਕੇ ਬੈਠੇ ਨੇ ਕਿ ਲੋਕਾਂ ਨੇ ਆਪਣੇ ਦੀ ਪਹਿਚਾਣ ਕਰ ਲਈ। ਲੋਕ ਮੈਨੂੰ ਇਸ ਹਲਕੇ ਦਾ ਆਪਣਾ ਸਮਝਦੇ ਨੇ, ਦੂਸਰਿਆਂ ਨੂੰ ਬੇਗਾਨਾ ਸਮਝ ਰਹੇ ਨੇ। ਆਪਣਾ ਆਪਣਾ ਹੀ ਹੁੰਦਾ। ਆਪਣਾ ਕਰਕੇ ਵੀ, ਕੰਮਾਂ ਕਰਕੇ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਲੀ ਨਾਲ ਜਿਹੜਾ ਮੱਥਾ ਲਾਇਆ, ਟੱਕਰ ਲਈ ਆ, ਉਹਦੇ ਕਰਕੇ ਵੀ ਹਰ ਪੱਖੋਂ ਲੋਕ ਤੱਕੜੀ ਤੱਕੜੀ ਕਰ ਰਹੇ ਨੇ ਔਰ ਤੱਕੜੀ ਦਾ ਬਟਨ ਦਬਾ ਕੇ ਮੈਨੂੰ ਜਿਤਾ ਕੇ ਲੋਕ ਆਪਣੇ ਬੱਚਿਆਂ ਦੇ ਭਵਿੱਖ ਨੂੰ ਚੰਗਾ ਬਣਾਉਣਾ ਚਾਹੁੰਦੇ ਨੇ। ਅਸੀਂ ਜੋ ਵਿਜ਼ਨ ਦਿੱਤਾ, ਜੋ ਲੋਕਾਂ ਦੇ ਸਾਹਮਣੇ ਆਪਣੀ ਸੋਚ ਰੱਖੀ ਆ ਕਿ ਚੰਡੀਗੜ੍ਹ ਦੇ ਵਿੱਚ ਕਾਰਗੋ ਟਰਮੀਨਲ ਲਿਆ ਕੇ, ਹੁਸੈਨੀਵਾਲਾ ਵਾਹਗਾ ਬਾਰਡਰ ਖੁਲ੍ਹਾ ਕੇ ਵਪਾਰ ਲਈ, ਮਤਲਬ ਇੱਥੋਂ ਦੇ ਬੱਚਿਆਂ ਨੂੰ ਇੱਥੇ ਕਾਰੋਬਾਰ ਦੇ ਕੇ ਕੈਨੇਡਾ ਅਮਰੀਕਾ ਜਾਣ ਦੀ ਥਾਂ ਮਾਂ-ਬਾਪ ਦਾ ਸਹਾਰਾ ਬਣਾਉਣਾ ਮੇਰਾ ਸਭ ਤੋਂ ਪਹਿਲਾ ਟਾਰਗੇਟ ਹੋਏਗਾ। ਔਰ ਬੀਬੀਆਂ ਲਈ ਵੀ ਅਸੀਂ ਰਸੋਈ ਗੈਸ ਜਿਹੜੀ ਪਾਈਪ ਰਾਹੀਂ ਲਿਆਉਣ ਦਾ ਪ੍ਰੋਜੈਕਟ ਮੈਂ ਸ਼ੁਰੂ ਕਰਾਇਆ ਸੀ, ਉਹਦਾ ਵਿੱਚੇ ਪਿਆ ਜੇ ਰੜਕ ਰਿਹਾ ਰਸਤੇ 'ਚ ਤੇ ਉਹਨੂੰ ਵੀ ਮੁਕੰਮਲ ਕਰਾਉਣਾ ਉਹ ਮੇਰਾ ਟਾਰਗੇਟ ਦਾ ਹਿੱਸਾ ਹੈ। ਤੇ ਵੈਸੇ ਵੀ ਇੱਥੇ ਪਾਣੀ ਦੀ ਸਮੱਸਿਆ, ਪਾਣੀ ਦੇ ਲਈ ਅਸੀਂ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈ ਯੂਰਪੀਅਨ ਸਟਾਈਲ, ਜੋ ਗਡਕਰੀ ਸਾਹਿਬ ਨੇ ਮੇਰੇ ਨਾਲ ਡਿਸਕਸ ਕੀਤਾ ਸੀ, ਉਹ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਖੇਤੀ ਲਈ ਵਰਤਣਾ, ਉਹ ਵੀ ਮੇਰੇ ਪ੍ਰੋਗਰਾਮ ਦਾ ਹਿੱਸਾ ਹੋਏਗਾ।
ਚੰਦੂਮਾਜਰਾ ਸਾਹਿਬ, ਇੱਕ ਜਿਹੜਾ ਚੰਡੀਗੜ੍ਹ ਦੀ ਜਿਹੜੀ ਸੀਟ ਦਾ ਜਿਹੜਾ ਹੋਇਆ ਹੈ, ਉਹਦੇ ਬਾਰੇ ਤੁਸੀਂ ਤੁਹਾਡਾ ਕੀ ਵਿਚਾਰ ਹੈ ਵੀ ਕਿਆ ਇਲਜ਼ਾਮ ਲੱਗੇ ਨੇ?
ਉਹ ਅਸਲ 'ਚ ਇੱਥੇ ਤਾਂ ਚੋਣਾਂ ਦੇ ਦਿਨਾਂ ਵਿੱਚ ਜਿਵੇਂ ਕਹਿੰਦੇ ਮੌਸਮ ਆ ਆਦਾਨ ਪ੍ਰਦਾਨ ਦਾ, ਮੌਸਮ ਆ ਲੀਡਰਾਂ ਤੇ ਵਰਕਰਾਂ ਦਾ ਇੱਕ ਦੂਜੇ ਪਾਰਟੀਆਂ 'ਚ ਜਾਣ ਦਾ, ਉਹਦੇ 'ਚ ਸਾਡੇ ਵਾਲਾ ਵੀ ਚਲਾ ਗਿਆ।
ਨਹੀਂ, ਟਿਕਟ ਜਿਹੜੀ ਹੈ, ਇਲਜ਼ਾਮ ਲੱਗ ਰਿਹਾ ਸੁਖਬੀਰ ਬਾਦਲ ਜੀ ਤੇ ਵੀ ਉਹਨਾਂ ਨੇ ਸਾਥ ਨਹੀਂ ਦਿੱਤਾ ਹੈਗਾ ਨਾ ਕਿ ਕਿਸੇ ਵਿੱਚ।
ਸਾਥ ਜਿਹੜਾ ਜਿਵੇਂ ਕਹਿੰਦਾ ਚੱਲੀ ਨਾ ਉਹ ਚੱਲੀ ਨਾ ਥੂ ਕੌੜੀ ਵਾਲੀ ਗੱਲ ਆ, ਮੈਂ ਤਾਂ ਨੋਮੀਨੇਸ਼ਨ ਤਾਂ ਪਹਿਲੀ ਹੋਏ ਤੇ ਸਾਥ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਦੇ ਦੋ, ਸੋ ਇਹ ਤਾਂ ਇੱਕ ਬਹਾਨਾ ਹੁੰਦਾ।
ਵਿਜੇਂਦਰ ਸਿੰਗਲਾ ਜਿਹੜੇ ਉਮੀਦਵਾਰ ਆਏ ਤੁਹਾਡੇ ਤੁਹਾਡੇ ਨਾਲ, ਕਿਵੇਂ ਦੇਖਦੇ ਹੋ?
ਦੇਖੋ, ਵਿਜੇਂਦਰ ਸਿੰਗਲਾ ਜੀ ਵਿਚਾਰੇ ਨੂੰ ਐਵੇਂ ਧੱਕਿਆ, ਉਹਦੀ ਤਾਂ ਬਲੀ ਦਿੱਤੀ ਆ।
ਕਿਉਂਕਿ ਇੱਥੋਂ ਦਾ ਕੋਈ ਲੀਡਰ ਮਤਲਬ ਦੀ ਤੋਹੀਨ ਹੋਈ, ਲੀਡਰਾਂ ਤੇ ਭਰੋਸਾ ਨਹੀਂ ਕੀਤਾ ਕਾਂਗਰਸੀਆਂ ਨੇ, ਉੱਪਰਲੀ ਹਾਈ ਕਮਾਂਡ ਨੇ, ਤੇ ਉਹਨੂੰ ਲਿਆਣ ਕੇ ਇੱਥੇ ਖੜਾ ਕਰਤਾ ਜਿਹਨੂੰ ਲੋਕ ਪਸੰਦ ਨਹੀਂ ਕਰ ਰਹੇ। ਤਾਂ ਆਮ ਲੋਕਾਂ ਦਾ ਪਸੰਦ ਕਰਨਾ, ਕਾਂਗਰਸੀ ਵੀ ਪਸੰਦ ਨਹੀਂ ਕਰ ਰਹੇ, ਬਲਕਿ ਕਾਂਗਰਸੀ ਆਪਣੀ ਤੋਹੀਨ ਸਮਝਦੇ ਨੇ ਵੀ ਇਸ ਜ਼ਿਲ੍ਹੇ ਵਿੱਚ ਇਸ ਸੀਟ ਤੇ ਤਿੰਨ ਜ਼ਿਲ੍ਹੇ, ਚਾਰ ਜ਼ਿਲ੍ਹੇ ਪੈਂਦੇ ਆ, ਵੀ ਚਾਰ ਜ਼ਿਲ੍ਹਿਆਂ ਵਿੱਚੋਂ ਕੋਈ ਕਾਂਗਰਸੀ ਨਹੀਂ ਲੱਭਿਆ ਇਹਨਾਂ ਨੂੰ ਮੇਰੇ ਮੁਕਾਬਲੇ ਖੜਾ ਕਰਨ ਲਈ।
ਹੂੰ ਜੀ ਜੀ
ਸਿਰਫ congress ਸ਼ੁਗਲ ਕਰਦੀ ਹੈ, ਇਹੋ ਜਿਹੇ ਬੰਦਿਆਂ ਨੂੰ ਭੇਜਦੀ ਹੈ ਜਾ ਕੇ ਉਹ ਮੁੜ ਕੇ ਕਿਸੇ ਹੋਰ ਥਾਂ ਜਾ ਸਕਣ।
Thank you, ਧੰਨਵਾਦ ਜੀ ਬਹੁਤ।